ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਪਰਾਲੀ ਦਾ ਮੁੱਦਾ ਦਿਨ ਬਾ ਦਿਨ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਬੇਸ਼ੱਕ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ ਕਿ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ, ਝੋਨੇ ਦੀ ਕਟਾਈ ਤੋਂ ਬਾਅਦ ਜੋ ਰਹਿੰਦ ਖੂੰਹਦ ਬਚਦੀ ਹੈ ਉਸ ਨੂੰ ਅੱਗ ਨਾ ਲਗਾਈ ਜਾਵੇ। ਬੈਲਰ ਮਸ਼ੀਨਾਂ ਤੱਕ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ, ਪਰ ਬਹੁਤ ਸਾਰੇ ਕਿਸਾਨ ਅਜਿਹੇ ਨੇ ਜੋ ਪ੍ਰਸ਼ਾਸਨ ਨੂੰ ਅਲਟੀਮੇਟਮ ਦੇ ਚੁੱਕੇ ਨੇ ਕਿ ਸਾਡੀਆਂ ਪਰਾਲੀ ਦੀਆਂ ਗੱਠਾਂ ਬਣਾ ਦਿੱਤੀਆਂ ਜਾਣ, ਬੈਲਰ ਮਸ਼ੀਨਾਂ ਭੇਜ ਦਿੱਤੀਆਂ ਜਾਣ, ਜੇਕਰ ਅਜਿਹਾ ਨਹੀਂ ਹੋਇਆ ਫਿਰ ਅਸੀਂ ਮਜਬੂਰਨ ਅੱਗ ਲਗਾਵਾਂਗੇ। ਤਾਂ ਹੁਣ ਅੰਕੜੇ ਜਿਹੜੇ ਸਾਹਮਣੇ ਆ ਰਹੇ ਨੇ, 15 ਸਤੰਬਰ ਤੋਂ ਲੈ ਕੇ 29 ਅਕਤੂਬਰ ਤੱਕ ਦੇ ਅੰਕੜਿਆਂ ਨੇ ਸਭ ਨੂੰ ਹੈਰਾਨ ਕਰ ਦਿੱਤਾ। 15 ਸਤੰਬਰ ਤੋਂ ਲੈ ਕੇ 29 ਅਕਤੂਬਰ ਤੱਕ ਜੇਕਰ ਇਹਨਾਂ ਪਰਾਲੀ ਸਾੜਨ ਦੇ ਮਾਮਲਿਆਂ ਦੇ ਅੰਕੜਿਆਂ ਦੀ ਗੱਲ ਕਰੀਏ, 1216 ਮਾਮਲੇ ਸਾਹਮਣੇ ਆ ਚੁੱਕੇ। ਤੇ ਪਿਛਲੇ 24 ਘੰਟਿਆਂ ਦੀ ਜੇਕਰ ਗੱਲ ਕੀਤੀ ਜਾਵੇ, ਸਭ ਤੋਂ ਜ਼ਿਆਦਾ ਪਰਾਲੀ ਸਾੜਨ ਦੇ ਮਾਮਲੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਜ਼ਿਲ੍ਹੇ ਸੰਗਰੂਰ ਦੇ ਵਿੱਚੋਂ ਸਾਹਮਣੇ ਆਏ ਨੇ। ਤਾਂ ਹੁਣ ਤੱਕ 15 ਸਤੰਬਰ ਤੋਂ ਲੈ ਕੇ 29 ਅਕਤੂਬਰ ਤੱਕ ਜੋ 1216 ਮਾਮਲੇ ਸਾਹਮਣੇ ਆਏ ਨੇ, ਉਹਨਾਂ ਦੇ ਵਿੱਚ 296 ਮਾਮਲੇ ਅੰਮ੍ਰਿਤਸਰ ਤੋਂ ਸਾਹਮਣੇ ਆਏ ਨੇ, 173 ਮਾਮਲੇ ਸੰਗਰੂਰ ਤੋਂ ਸਾਹਮਣੇ ਆਏ ਨੇ, 170 ਮਾਮਲੇ ਫਿਰੋਜ਼ਪੁਰ ਤੋਂ, 123 ਮਾਮਲੇ ਜ਼ਿਲ੍ਹਾ ਪਟਿਆਲਾ ਤੋਂ ਸਾਹਮਣੇ ਆਏ ਨੇ, 73 ਮਾਮਲੇ ਬਠਿੰਡਾ ਤੋਂ, 61 ਮਾਮਲੇ ਕਪੂਰਥਲਾ ਤੋਂ, 48 ਮਾਮਲੇ ਗੁਰਦਾਸਪੁਰ ਤੋਂ, 43 ਮਾਮਲੇ ਬਰਨਾਲਾ ਤੋਂ ਅਤੇ 28 ਮਾਮਲੇ ਸਾਹਮਣੇ ਆਏ ਨੇ। ਗੁਰਦਾਸਪੁਰ ਅਤੇ ਬਰਨਾਲਾ ਤੋਂ 28 ਮਾਮਲੇ ਸਾਹਮਣੇ ਆਏ ਨੇ। ਤਾਂ ਇਹ ਅੰਕੜੇ ਜਿਹੜੇ ਨੇ 15 ਸਤੰਬਰ ਤੋਂ ਲੈ ਕੇ 29 ਸਤੰਬਰ ਤੱਕ ਆ। ਜੇਕਰ ਪਿਛਲੇ 24 ਘੰਟਿਆਂ ਦੀ ਗੱਲ ਕਰੀਏ, ਪਿਛਲੀ 24 ਘੰਟਿਆਂ ਦੇ ਵਿੱਚ ਸੰਗਰੂਰ ਦੇ ਵਿੱਚ ਸਭ ਤੋਂ ਵੱਧ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆਏ ਨੇ। 79 ਮਾਮਲੇ ਸੰਗਰੂਰ ਤੋਂ ਸਾਹਮਣੇ ਆਏ ਨੇ, ਤਰਨਤਾਰਨ ਦੇ ਵਿੱਚ 43 ਮਾਮਲੇ, ਫਿਰੋਜ਼ਪੁਰ ਦੇ ਵਿੱਚ 32, ਪਟਿਆਲਾ ਦੇ ਵਿੱਚ 25, ਬਠਿੰਡਾ ਦੇ ਵਿੱਚ 19 ਅਤੇ ਮਾਨਸਾ ਦੇ ਵਿੱਚੋਂ 16 ਮਾਮਲੇ ਸਾਹਮਣੇ ਆਏ ਨੇ। ਤਾਂ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਜਾਰੀ ਕੀਤੇ ਅੰਕੜਿਆਂ ਦੇ ਅਨੁਸਾਰ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਆ। ਬੁੱਧਵਾਰ ਦੀ ਜੇਕਰ ਗੱਲ ਕੀਤੀ ਜਾਵੇ, ਬੀਤੇ ਕੱਲ੍ਹ ਦੀ, ਤਾਂ 283 ਨਵੇਂ ਮਾਮਲੇ ਸਾਹਮਣੇ ਆਏ ਨੇ। ਤਾਂ ਸਭ ਨੂੰ ਹੈਰਾਨ ਕਰ ਦਿੰਦੇ ਨੇ ਇਹ ਅੰਕੜੇ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਬਾਰ-ਬਾਰ ਅਪੀਲ ਕੀਤੀ ਜਾਂਦੀ ਆ ਕਿ ਤੁਸੀਂ ਪਰਾਲੀ ਨੂੰ ਅੱਗ ਨਾ ਲਗਾਓ, ਤੁਸੀਂ ਪਰਾਲੀ ਨਾ ਸਾੜੋ, ਕਿਉਂਕਿ ਇਸ ਦੇ ਨਾਲ ਪੋਲਿਊਸ਼ਨ ਹੁੰਦਾ। ਪੋਲਿਊਸ਼ਨ ਇਹ ਨਹੀਂ ਆ ਕਿ ਸੈਂਟਰ ਦੇ ਵਿੱਚ ਜਾਂਦਾ, ਇਹ ਨਹੀਂ ਆ ਕਿ ਦਿੱਲੀ ਪਹੁੰਚਦਾ, ਹਰਿਆਣਾ ਪਹੁੰਚਦਾ, ਯੂਪੀ ਪਹੁੰਚਦਾ, ਰਾਜਸਥਾਨ ਪਹੁੰਚਦਾ, ਇਹ ਮੈਟਰ ਨਹੀਂ ਕਰਦਾ, ਬਲਕਿ ਮੈਟਰ ਕਰਦਾ ਤੁਸੀਂ Punjab ਦੇ ਵਿੱਚ ਅੱਗ ਲਗਾਉਂਦੇ ਹੋ ਤਾਂ ਕੀ Punjab ਦੇ ਵਿੱਚ ਧੂੰਆਂ ਨਹੀਂ ਰਹਿੰਦਾ? ਕੀ Punjab ਦੇ ਕਿਸਾਨਾਂ ਨੂੰ ਧੂੰਆਂ ਪਰੇਸ਼ਾਨ ਨਹੀਂ ਕਰਦਾ? ਕੀ Punjab ਦੇ ਉਹਨਾਂ ਕਿਸਾਨਾਂ ਦੇ ਬੱਚਿਆਂ ਨੂੰ ਬਿਮਾਰ ਨਹੀਂ ਕਰਦਾ? ਕਿਉਂਕਿ ਜੋ ਪਰਾਲੀ ਦਾ ਧੂੰਆਂ ਹੁੰਦਾ ਹਵਾ ਦੇ ਵਿੱਚ ਘੁਲ ਜਾਂਦਾ, ਦੂਸ਼ਿਤ ਹਵਾ ਹੋ ਜਾਂਦੀ ਆ, ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਆ। ਖਾਸ ਕਰਕੇ ਬਜ਼ੁਰਗਾਂ ਦੇ ਲਈ ਉਦੋਂ ਸਮੱਸਿਆ ਪੈਦਾ ਹੋ ਜਾਂਦੀ ਆ, ਜਿਹੜੇ ਬਜ਼ੁਰਗ ਦਮੇ ਦੇ ਮਰੀਜ਼ ਨੇ, ਸਾਹ ਦੇ ਮਰੀਜ਼ ਨੇ, ਉਹਨਾਂ ਦੇ ਲਈ ਇੱਕ ਵੱਡੀ ਪਰੇਸ਼ਾਨੀ ਬਣ ਜਾਂਦਾ ਇਹ ਪਰਾਲੀ ਦਾ ਧੂੰਆਂ। ਇਹ ਮੁੱਦਾ ਹਰ ਵਾਰ ਗੂੰਜਦਾ, ਹਾਲਾਂਕਿ ਕਿਸਾਨ ਇਹ ਕਹਿੰਦੇ ਨੇ ਸਾਡੇ ਕੋਲ ਬਦਲ ਨਹੀਂ ਆ, ਅਸੀਂ ਮਜਬੂਰ ਆ, ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਆ। ਪ੍ਰਸ਼ਾਸਨ ਬੇਸ਼ੱਕ ਦਾਅਵੇ ਕਰਦਾ ਕਿ ਮਸ਼ੀਨਾਂ ਅਸੀਂ ਭੇਜ ਰਹੇ ਹਾਂ, ਬੈਲਰ ਮਸ਼ੀਨਾਂ, ਪਰ ਪ੍ਰਸ਼ਾਸਨ ਦੇ ਇਹਨਾਂ ਦਾਅਵਿਆਂ ਦੀਆਂ ਪੋਲਾਂ ਵੀ ਜ਼ਰੂਰ ਖੁੱਲਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ ਕਿਤੇ ਨਾ ਕਿਤੇ, ਕਿਉਂਕਿ ਕਿਸਾਨ ਇਕੱਠੇ ਹੋ ਕੇ ਇਹ ਗੱਲ ਕਹਿੰਦੇ ਨੇ ਕਿ ਆਹ ਦੇਖ ਲਓ, ਪਰਾਲੀ ਖੇਤਾਂ ਦੇ ਵਿੱਚ ਪਈ ਆ, ਇੰਨੇ ਦਿਨ ਹੋ ਗਏ, ਅਸੀਂ ਝੋਨਾ ਤਾਂ ਵੱਢ ਲਿਆ ਪਰ ਅਸੀਂ ਕਣਕ ਵੀ ਤਾਂ ਬੀਜਣੀ ਆ। ਕਿਸਾਨ ਜਿਹੜੇ ਮਜਬੂਰ ਨੇ, ਮਜਬੂਰੀ ਦੇ ਵਿੱਚ ਅੱਗ ਲਗਾਉਂਦੇ ਨੇ, ਪਰ ਇਹ ਮਾਮਲੇ ਜਿਹੜੇ ਨੇ ਜ਼ਰੂਰ ਸਭ ਨੂੰ ਹੈਰਾਨ ਕਰ ਰਹੇ ਨੇ। ਤਾਂ ਇਸ ਬਾਬਤ ਜਿੱਥੇ ਕਿਸਾਨਾਂ ਨੂੰ ਪਰਾਲੀ ਸਾੜਨ ਤੋਂ ਗੁਰੇਜ਼ ਕਰਨਾ ਚਾਹੀਦਾ, ਉੱਥੇ ਹੀ ਪ੍ਰਸ਼ਾਸਨ ਤੇ ਸਰਕਾਰਾਂ ਨੂੰ ਵੀ ਕੋਈ ਪੁਖਤਾ ਇੰਤਜ਼ਾਮ ਕਰਨਾ ਚਾਹੀਦਾ ਤਾਂ ਜੋ ਛੋਟੇ ਕਿਸਾਨ ਜਿਹੜੇ ਨੇ ਉਹ ਪਰਾਲੀ ਨੂੰ ਅੱਗ ਨਾ ਲਗਾਉਣ, ਇਸ ਦਾ ਬਦਲ ਮਿਲ ਜਾਵੇ। ਕਿਉਂਕਿ ਕਿਸਾਨ ਖੁਦ ਇਹ ਗੱਲ ਕਬੂਲਦੇ ਨੇ। ਬੀਤੇ ਕੱਲ ਸਾਡੇ ਚੈਨਲ ਦੇ ਉੱਤੇ ਵੀ ਕਈ ਕਿਸਾਨਾਂ ਦੇ ਫੋਨ ਆਏ, ਉਹਨਾਂ ਦੇ ਵੱਲੋਂ ਇਹੀ ਪੁੱਛਿਆ ਗਿਆ ਕਿ ਸਾਡੇ ਕੋਲ ਬਦਲ ਤਾਂ ਦੱਸ ਦਿਓ ਕੀ ਆ। ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਸਾਡਾ ਵੀ ਜੀ ਨਹੀਂ ਕਰਦਾ ਅਸੀਂ ਜੀਵ ਜੰਤੂਆਂ ਨੂੰ ਅੱਗ ਦੇ ਵਿੱਚ ਸਾੜ ਦਈਏ, ਕਿਉਂਕਿ ਜੋ ਗੰਡੋਏ ਹੁੰਦੇ ਨੇ, ਕੀੜੇ ਮਕੌੜੇ ਹੁੰਦੇ ਨੇ, ਜਦੋਂ ਅੱਗ ਲਗਾਈ ਜਾਂਦੀ ਹੈ ਉਹ ਵਿੱਚ ਸੜ ਜਾਂਦੇ ਨੇ। ਤਾਂ ਰੱਬ ਦੀ ਮਖਲੂਕ ਹੈ ਉਹ, ਰੱਬ ਦੇ ਜੀ ਨੇ ਉਹ, ਤਾਂ ਕਹਿੰਦੇ ਸਾਡਾ ਵੀ ਦਿਲ ਨਹੀਂ ਕਰਦਾ ਕਿ ਅਸੀਂ ਉਹਨਾਂ ਨੂੰ ਅੱਗ ਦੇ ਵਿੱਚ ਜਿੰਦਾ ਸਾੜੀਏ, ਪਰ ਕੀ ਕਰੀਏ, ਕੀ ਕਰੀਏ, ਸਾਡੀ ਮਜਬੂਰੀ ਆ। ਕਿਸਾਨ ਇਹ ਗੱਲ ਕਹਿੰਦੇ ਨੇ ਕਿ ਸਾਡੀਆਂ ਮਜਬੂਰੀਆਂ ਨੇ। ਤਾਂ ਇਹਨਾਂ ਮਜਬੂਰੀਆਂ ਨੂੰ ਕੀ ਸਰਕਾਰ ਤੇ ਪ੍ਰਸ਼ਾਸਨ ਸਮਝੇਗਾ, ਜਾਂ ਫਿਰ ਇੱਕ ਸਿਰਫ ਤੇ ਸਿਰਫ ਸਿਆਸੀ ਬਿਆਨਬਾਜ਼ੀਆਂ ਕਰਕੇ ਕਿ ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਸੈਂਟਰ ਨੂੰ ਐਂ ਕਹਿਤਾ, ਦੂਜੇ ਪਾਸੇ ਫੇਰ ਬਾਅਦ ਦੇ ਵਿੱਚ ਇਸ ਤਰੀਕੇ ਨਾਲ ਹੋ ਜਾਂਦੇ ਆ। ਹਾਲਾਂਕਿ ਬੀਤੇ ਕੱਲ ਜੋ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਸਾਨਾਂ ਦੇ ਨਾਲ ਹੋਣ ਦਾ ਦਾਅਵਾ ਕੀਤਾ ਸੀ, ਤਾਂ ਉਸ ਤੋਂ ਬਾਅਦ ਕਿਸਾਨ ਆਗੂਆਂ ਦੇ ਵੱਲੋਂ ਪ੍ਰਤੀਕਰਮ ਦਿੱਤੇ ਸੀ ਤੇ ਪੁੱਛੇ ਸੀ ਸਵਾਲ ਕਿ ਆਖਰ ਜਦੋਂ ਤੁਹਾਡੀ ਦਿੱਲੀ ਦੇ ਵਿੱਚ ਸਰਕਾਰ ਸੀ ਉਦੋਂ Punjab ਦੇ ਕਿਸਾਨਾਂ ਦੇ ਨਾਲ ਕਿਉਂ ਨਹੀਂ ਸੀ ਉਦੋਂ ਤੁਸੀਂ? ਜਦੋਂ ਕਿਸਾਨੀ ਅੰਦੋਲਨ ਚੱਲਿਆ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਤੁਹਾਡੀ ਪੁਲਿਸ ਨੇ ਖੰਦੇੜਿਆ ਉਹ ਅੰਦੋਲਨ, ਤਾਂ ਉਦੋਂ ਕਿਸਾਨਾਂ ਦੇ ਨਾਲ ਕਿਉਂ ਨਹੀਂ ਸੀ? ਵਾਕਈ ਸਵਾਲ ਜ਼ਰੂਰ ਵੱਡੇ ਨੇ। ਤਾਂ ਕਹਿੰਦੇ ਜਦੋਂ ਦਿੱਲੀ ਦੇ ਵਿੱਚ ਤੁਹਾਡੀ ਸਰਕਾਰ ਸੀ ਉਦੋਂ Punjab ਦਾ ਧੂੰਆਂ ਦਿੱਲੀ ਜਾਂਦਾ ਸੀ, ਤਾਂ ਅੱਜ Punjab ਦਾ ਧੂੰਆਂ ਦਿੱਲੀ ਨਹੀਂ ਜਾਂਦਾ ਕਿਉਂਕਿ ਤੁਹਾਡੀ ਸਰਕਾਰ ਉੱਥੇ ਹੁਣ ਦਿੱਲੀ ਦੇ ਵਿੱਚ ਨਹੀਂ ਹੈ, ਝਾੜੂ ਦੀ ਸਫਾਈ ਹੋ ਚੁੱਕੀ ਹੈ। ਤਾਂ ਅਜਿਹੇ ਸਵਾਲਾਂ ਦੇ ਨਾਲ ਕਿਸਾਨਾਂ ਨੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਘੇਰਿਆ। ਪਰ ਇੱਕ ਗੱਲ ਜ਼ਰੂਰ ਹੈ ਇੱਥੇ ਕਿ ਜੋ ਅੰਕੜੇ ਦਿਨ ਬਾ ਦਿਨ ਵਧਦੇ ਹੋਏ ਨਜ਼ਰ ਆ ਰਹੇ ਨੇ, ਤਾਂ ਇਹਨਾਂ ਨੇ ਜ਼ਰੂਰ ਹੈਰਾਨ ਤੇ ਪਰੇਸ਼ਾਨ ਕਰ ਰੱਖਿਆ।